GUR POORA SUKHDATA, ਮੇਰਾ ਗੁਰ ਪੂਰਾ ਸੁਖ ਦਾਤਾ।
ਗੁਰ ਪੂਰਾ ਸੁਖ ਦਾਤਾ, ਮੇਰਾ ਗੁਰ ਪੂਰਾ ਸੁਖ ਦਾਤਾ।
ਕਰਨ ਕਾਰਨ ਸਮਰੱਥ ਸੁਆਮੀ,
ਕਰਨ ਕਾਰਨ ਸਮਰੱਥ ਸੁਆਮੀ,
ਕਰਨ ਕਾਰਨ ਸਮਰੱਥ ਸੁਆਮੀ,
ਕਰਨ ਕਾਰਨ ਸਮਰੱਥ ਸੁਆਮੀ,
ਪੂਰਨ ਪੁਰਖ ਵਿਦਾਤਾ,
ਪੂਰਨ ਪੁਰਖ ਵਿਦਾਤਾ,
ਪੂਰਨ ਪੁਰਖ ਵਿਦਾਤਾ।
ਪੂਰਨ ਪੁਰਖ ਵਿਦਾਤਾ।
ਗੁਰ ਪੂਰਾ
waheguru waheguru waheguru,
ਗੁਰ ਪੂਰਾ ਗੁਰ ਪੂਰਾ, ਮੇਰਾ ਗੁਰ ਪੂਰਾ, ਓ ਗੁਰ ਪੂਰਾ ਸੁਖ ਦਾਤਾ, ਮੇਰਾ ਗੁਰ ਪੂਰਾ ਸੁਖ ਦਾਤਾ,
waheguru. ਗੁਰ ਪੂਰਾ ਸੁਖ ਦਾਤਾ, ਮੇਰਾ ਗੁਰ ਪੂਰਾ ਸੁਖ ਦਾਤਾ।
ਸੁਖ ਦਾਤਾ। ਸਿਮਰ ਸਿਮਰ ਗੁਰ ਸਤਿਗੁਰ ਆਪਣਾ,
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 ਸਗਲਾ ਦੁੱਖ ਮਿਟਾਇਆ,
ਸਗਲਾ ਦੁੱਖ ਮਿਟਾਇਆ,
ਸਗਲਾ ਦੁੱਖ ਮਿਟਾਇਆ।
ਸਗਲਾ ਦੁੱਖ ਮਿਟਾਇਆ।
ਤਾਪ ਰੋਗ ਗਏ ਗੁਰ ਬਚਨੇ,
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 ਮਨ ਇੱਛੇ ਫਲ ਪਾਇਆ,
ਮਨ ਇੱਛੇ ਫਲ ਪਾਇਆ,
ਮਨ ਇੱਛੇ ਫਲ ਪਾਇਆ।
ਮਨ ਇੱਛੇ ਫਲ ਪਾਇਆ।
ਓ ਗੁਰ ਪੂਰਾ ਗੁਰ ਪੂਰਾ ਗੁਰ ਪੂਰਾ ਗੁਰ ਪੂਰਾ, ਓ ਗੁਰ ਪੂਰਾ ਸੁਖ ਦਾਤਾ, ਮੇਰਾ ਗੁਰ ਪੂਰਾ ਸੁਖ ਦਾਤਾ,
waheguru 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 waheguru. ਗੁਰ ਪੂਰਾ ਸੁਖ ਦਾਤਾ, ਮੇਰਾ ਗੁਰ ਪੂਰਾ।
ਮੇਰਾ ਗੁਰ ਪੂਰਾ ਸੁਖ ਦਾਤਾ।
ਆਨੰਦ ਬਿਨੋਦ ਮੰਗਲ ਗੁਣ ਗਾਵੋ,
ਆਨੰਦ ਬਿਨੋਦ ਮੰਗਲ ਗੁਣ ਗਾਵੋ,
ਆਨੰਦ ਬਿਨੋਦ ਮੰਗਲ ਗੁਣ ਗਾਵੋ,
ਆਨੰਦ ਵਿਨੋਦ ਮੰਗਲ ਗੁਣ ਗਾਵੋ।
ਗੁਰੂ ਨਾਨਕ ਪੈ ਦਿਆਲਾ,
ਗੁਰੂ ਨਾਨਕ ਪਏ ਦਿਆਲਾ,
ਗੁਰੂ ਨਾਨਕ ਪੈ ਦਿਆਲਾ।
ਗੁਰੂ ਨਾਨਕ ਪਏ ਦਿਆਲਾ।
ਜੈ ਜੈਕਾਰ ਪਏ ਜਗ ਪੀਤਰ,
ਜੈ ਜੈਕਾਰ ਪਏ ਜਗ ਪੀਤਰ,
ਜੈ ਜੈਕਾਰ ਪਏ ਜਗ ਪੀਤਰ,
ਜੈ ਜੈਕਾਰ ਪਏ ਜਗ ਪੀਤਰ।
ਧੰਨ ਸ਼੍ਰੀ ਗੁਰੂ ਅਮਰਦਾਸ ਜੀ,
ਧੰਨ ਸ਼੍ਰੀ ਗੁਰੂ ਅਮਰਦਾਸ ਜੀ,
ਧੰਨ ਸ਼੍ਰੀ ਗੁਰੂ ਅਮਰਦਾਸ ਜੀ,
ਧੰਨ ਸ਼੍ਰੀ ਗੁਰੂ ਅਮਰਦਾਸ ਜੀ।
ਜੈ ਜੈਕਾਰ ਪਏ ਜਗ ਪੀਤਰ,
ਜੈ ਜੈਕਾਰ ਪਏ ਜਗ ਪੀਤਰ,
ਜੈ ਜੈਕਾਰ ਪਏ ਜਗ ਪੀਤਰ,
ਜੈ ਜੈਕਾਰ ਪਏ ਜਗ ਪੀਤਰ।
ਓ ਪਾਰ ਬ੍ਰਹਮ ਰਖਵਾਲਾ,
ਓ ਪਾਰ ਬ੍ਰਹਮ ਰਖਵਾਲਾ,
ਪਾਰ ਬ੍ਰਹਮ ਰਖਵਾਲਾ,
ਓ ਪਾਰ ਬ੍ਰਹਮ ਰਖਵਾਲਾ।
ਗੁਰਪੂਰਾ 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 ਗੁਰਪੂਰਾ।
waheguru, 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 waheguru.
ਸਿਮਰ ਸਿਮਰ ਗੁਰ ਸਤਿਗੁਰ ਆਪਣਾ,
ਸਿਮਰ ਸਿਮਰ ਗੁਰ ਸਤਿਗੁਰ ਆਪਣਾ,
ਸਿਮਰ ਸਿਮਰ ਗੁਰ ਸਤਿਗੁਰ ਆਪਣਾ,
ਸਿਮਰ ਸਿਮਰ ਗੁਰ ਸਤਿਗੁਰ ਆਪਣਾ।
waheguru
waheguru waheguru
waheguru
waheguru waheguru
waheguru waheguru
waheguru.
ਪਿਆਰਿਓ, ਕਈ ਪੁਰਾਣੇ ਕਈ ਵਾਰੀ ਪੁੱਛਦੇ ਹੁੰਦੇ, ਭਾਈ ਸਾਹਿਬ ਜੀ ਕਿੰਨੀ ਵਾਰੀ ਜਪਣਾ ਦਿਨ 'ਚ, ਕਿੰਨਾ ਟਾਈਮ ਜਪਣਾ? ਗੁਰੂ ਪਿਆਰੇ ਉਹਨਾਂ ਨੂੰ ਕਹੀਦਾ ਵੀ ਰੋਜ਼ ਪੜ੍ਹਦੇ ਹੋ, ਕਿਉਂ ਭੁੱਲ ਜਾਂਦੇ ਹੋ ਭਾਈ? ਕਹਿੰਦੇ ਜੀ ਅਸੀਂ ਤਾਂ ਪੜ੍ਹਦੇ ਨਹੀਂ। ਕਿਉਂ ਨਹੀਂ ਪੜ੍ਹਦੇ ਭਾਈ? ਰੋਜ਼ ਪੜ੍ਹਦੇ ਆਪਾਂ ਜਾਂ ਸੁਣਦੇ ਹਾਂ, ਰੋਜ਼ ਪੜ੍ਹਦੇ ਹਾਂ ਜਾਂ ਸੁਣਦੇ ਹਾਂ। ਕਿੰਨੀ ਵਾਰੀ ਜਪਣਾ? ਲਓ ਗੁਰੂ ਪਾਤਸ਼ਾਹ ਦੱਸਦੇ ਆ ਕਿੰਨੀ ਵਾਰੀ ਜਪਣਾ। ਉਹ ਲੱਖ ਲੱਖ ਕਿਹੜਾ ਆਖੀਐ ਇੱਕ ਨਾਮ ਜਗਦੀਸ਼, ਉਹ ਲੱਖ ਲੱਖ ਕਿਹੜਾ ਆਖੀਐ ਇੱਕ ਨਾਮ ਜਗਦੀਸ਼, ਲੱਖ ਲੱਖ, ਉਹ ਲੱਖ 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 ਕਿਹੜਾ ਆਖੀਐ, ਲੱਖ ਲੱਖ ਕਿਹੜਾ ਆਖੀਐ, ਲੱਖ ਲੱਖ ਕਿਹੜਾ ਆਖੀਐ, ਲੱਖ ਲੱਖ ਕਿਹੜਾ ਆਖੀਐ।
waheguru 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 waheguru,
waheguru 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 waheguru
waheguru waheguru waheguru waheguru waheguru waheguru
waheguru
waheguru waheguru
ਲਓ ਗੁਰੂ ਪਿਆਰਿਓ, ਕੱਲੇ ਗੁਰੂ ਅਮਰਦਾਸ ਪਾਤਸ਼ਾਹ ਨੇ ਨਹੀਂ, ਦਸੇ ਗੁਰੂ ਪਾਤਸ਼ਾਹ ਨੇ ਇੱਕ ਗੱਲ ਆਖੀ ਹੈ ਜ਼ਰੂਰ ਕਿ ਮੁਖ ਤੇ ਬਾਬੇ ਨਾਨਕ ਵਾਲਾ ਤੁਹਾਡੇ ਸ਼ਬਦ ਹੋਵੇ ਨਾ ਮੁਖ ਤੇ, ਕਿਹੜਾ?
waheguru.
ਜਰਾ ਗੱਜ ਕੇ ਆਖਣਾ ਸੰਗਤ ਜੀ, ਸਮਝਾਣਾ ਜਰਾ, ਕਿਹੜਾ? waheguru waheguru
waheguru waheguru.
ਦਸੋਂ ਪਾਤਸ਼ਾਹੀਆਂ ਹਾਜ਼ਰ ਨਾਜ਼ਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਗੁਰੂ ਪਿਆਰਿਓ, ਹੋਰ ਸੰਤ ਮਹਾਂਪੁਰਸ਼ ਜਿਨ੍ਹਾਂ ਕੋਲ ਜਾਈਏ ਨਾ, ਆਪਣੇ ਸੰਗਤ 'ਚ ਵੀ ਬੈਠੇ ਨੇ, ਬਾਈ ਇੱਕੋ ਗੱਲ ਕਹਿੰਦੇ ਨੇ ਸਾਰੇ, ਇੱਕੋ ਗੱਲ ਕਿ ਮੁਖ ਤੇ ਹੋਵੇ ਬਾਬੇ ਨਾਨਕ ਦਾ ਸ਼ਬਦ, ਸੱਚ ਦਾ ਪਹਿਰਾ ਹੋਵੇ। ਆ ਪ੍ਰਬੰਧਕ ਵੀਰ ਥੋੜਾ ਵੀਰ ਜੀ ਜਰਾ, ਪ੍ਰਬੰਧਕ ਵੀਰ ਜੀ ਜਰਾ ਹੱਥ ਜੋੜ ਬੇਨਤੀ ਹੈ, ਡਿਸਟਰਬੈਂਸ ਹੋ ਰਹੀ ਹੈ ਸੰਗਤ ਨੂੰ ਜਰਾ। ਲਓ ਗੁਰੂ ਪਿਆਰਿਓ, ਹਰ ਵਕਤ ਸ਼ਬਦ। ਕਈ ਵਾਰ ਇੱਥੋਂ ਸਵਾਲ ਉੱਠਦਾ ਵੀ ਹਰ ਵਕਤ ਕਿੱਦਾਂ ਜੀ? ਬਹੁਤ ਸਾਰੇ ਬੱਚੇ ਬੱਚੀਆਂ ਸਟੂਡੈਂਟਸ ਨੇ ਵੀ ਅਕਸਰ ਕਹਿੰਦੇ ਨੇ ਅੰਕਲ ਜੀ ਅਸੀਂ ਸਕੂਲ ਕਾਲਜ ਵੀ ਜਾਣਾ ਹੁੰਦਾ, ਉੱਥੇ ਕਿੱਦਾਂ ਜਪ ਸਕਦੇ ਹਾਂ? ਗੁਰੂ ਪਿਆਰਿਓ, ਇੱਕ ਅਭਿਆਸ ਬੜਾ ਸੁੰਦਰ, ਅਭਿਆਸ ਬੜਾ ਸੁੰਦਰ ਹੈ। ਕੈਸਾ? ਆਪਾਂ ਦਿਨ 'ਚ 24,000 ਸਵਾਸ ਲੈਂਦੇ ਹਾਂ, 24,000 ਵਾਰ ਸਾਡਾ ਦਿਲ ਸੁੱਕੜਦਾ ਹੈ, 24,000 ਵਾਰ ਖੁੱਲ੍ਹਦਾ ਹੈ। ਉਹਦੇ ਨਾਲ ਸਾਡਾ ਸਿਸਟਮ ਚੱਲਦਾ ਜਿਹਨੂੰ ਆਪਾਂ ਬਲੱਡ ਸਿਸਟਮ ਕਹਿੰਦੇ ਹਾਂ। ਉਹਦੇ ਨਾਲ ਆਪਾਂ ਕਹਿੰਦੇ ਦਮ ਆ ਗਿਆ, ਆਦਮੀ ਦਮ ਆਉਣਾ। ਜੇ ਦਮ ਆ ਗਿਆ ਆਦਮੀ, ਵਰਨਾ ਮਿੱਟੀ। ਤੋ ਗੁਰੂ ਪਿਆਰਿਓ, ਹਰ ਸਵਾਸ ਜੋ ਅੰਦਰ ਜਾਏ ਤੇ ਬਾਹਰ ਆਏ, ਆਪਾਂ ਪ੍ਰੈਕਟਿਸ ਕਰੀਏ। ਜਦੋਂ ਵੀ ਆਪਾਂ ਬੈਠੇ ਹੋਈਏ ਨਾ ਕਿਤੇ, ਸਮਾਂ ਵਿਹਲਾ, ਯਾਦ ਆ ਜੇ, ਆਪਾਂ ਇੱਕ ਅਭਿਆਸ ਕਰੀਏ। ਕੈਸਾ? ਸਵਾਸ ਅੰਦਰ ਜਾਏ, waheguru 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 waheguru. ਗੁਰੂ ਪਿਆਰਿਓ, ਰੋਜ਼ ਇਹਦਾ ਆਪਾਂ ਅਭਿਆਸ ਜਿੰਨਾ ਕਰ ਸਕਦੇ ਆਪਾਂ, ਇੱਕ ਦਿਨ ਐਸਾ ਆ ਜਾਏਗਾ ਜਿਵੇਂ ਆਪਾਂ ਸੁੱਤੇ ਪਏ ਸਾਹ ਲੈਣਾ ਨਹੀਂ ਨਾ ਭੁੱਲਦੇ, ਸੁੱਤੇ ਪਏ ਵੀ ਸਾਹ ਆਉਂਦਾ ਨਾ। ਇੱਕ ਦਿਨ ਐਸਾ ਆ ਜਾਏਗਾ ਸੁੱਤੇ ਪਏ ਹੋਵਾਂਗੇ, ਸਾਹ ਆਏਗਾ, ਸਾਹ ਦੇ ਵਿੱਚੋਂ ਆਵਾਜ਼ ਆਏਗੀ waheguru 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 ਤੇ ਗੁਰੂ ਪਿਆਰਿਓ, ਬਸ ਫਿਰ ਬਖਸ਼ਿਸ਼ ਹੈ। ਫਿਰ ਕੋਈ ਕੰਮ ਕਰਦੇ ਹੋਈ ਆਪਾਂ ਸੌਂਦੇ, ਬੈਠਦੇ, ਉੱਠਦੇ, ਜਾਗਦੇ, ਸੁਰਤ ਜਿਹੜੀ ਫਿਰ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ 'ਚ ਤੇ ਮੁਖ ਤੋਂ ਆਵਾਜ਼ ਵਾਹਿਗੁਰੂ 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 ਵਾਹਿਗੁਰੂ। ਲਓ ਗੁਰੂ ਪਿਆਰਿਓ, ਸ਼ਬਦ ਬਾਬਾ ਨਾਮਦੇਵ ਜੀ ਦਾ, ਚਾਹੇ ਸ਼ਬਦ ਬਾਬਾ ਨਾਮਦੇਵ ਜੀ ਦਾ, ਪਰ ਸਾਰੇ ਗੁਰੂ ਪਾਤਸ਼ਾਹ ਨੇ ਹਾਜ਼ਰ ਨਾਜ਼ਰ ਗੁਰੂ ਪਾਤਸ਼ਾਹ ਤਕਰੀਬਨ ਹਰ ਅੰਗ ਤੇ ਇਹਦੀ ਪੁਸ਼ਟੀ ਕਰਦੇ ਨੇ ਕਿ ਮੁਖ ਤੇ ਸ਼ਬਦ ਹੋਵੇ ਬਾਬੇ ਨਾਨਕ ਦਾ ਵਾਹਿਗੁਰੂ, ਕੋਈ ਦੁੱਖ ਤਕਲੀਫ ਟੈਨਸ਼ਨ ਕਦੇ ਨਹੀਂ। ਆਓ ਮਿਲ ਕੇ ਗਾਇਨ ਕਰੀਏ ਸਾਰੀ ਸੰਗਤ।